सर, अ, दिल्ली पहुंचे हैं, आगमन है दिल्ली का, किस तरीके से देखते हैं? गुरुद्वारे भी गए हैं आप।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਅਰਦਾਸ ਕਰਦੇ ਹਾਂ ਤਾਂ ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ ਆਖਦੇ ਹਾਂ। ਇੱਥੇ ਸੱਚੇ ਪਾਤਸ਼ਾਹ ਅੱਠਵੇਂ ਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਅਸੀਂ ਨਤਮਸਤਕ ਹੋਏ ਹਾਂ। ਹਰ ਇੱਕ ਸਿੱਖ ਇੱਥੇ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣ ਦੇ ਲਈ ਲੋਚਦਾ ਔਰ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਕਿ ਸੱਚੇ ਪਾਤਸ਼ਾਹ ਦੇ ਸਾਨੂੰ ਦਰਸ਼ਨ ਨਸੀਬ ਹੋਏ। ਇਹਦੇ ਤੋਂ ਇਲਾਵਾ ਗੁਰਦੁਆਰਾ ਸੀਸਗੰਜ ਸਾਹਿਬ ਗਏ, ਉਹ ਅਸਥਾਨ ਜਿਹਦੇ ਬਾਰੇ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਵਾ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ ਤੇ ਭਾਈ ਦਿਆਲਾ ਜੀ ਦੀ ਆਉਣ ਵਾਲੀ ਆ। ਉੱਥੇ ਸੱਚੇ ਪਾਤਸ਼ਾਹ ਜੀ ਨੇ ਧਾਰਮਿਕ ਆਜ਼ਾਦੀ ਦੇ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ। ਮੈਂ ਉੱਥੇ ਵੀ ਪਾਤਸ਼ਾਹ ਦੇ ਗਿਆਨ ਤੇ ਅਰਦਾਸ ਕਰਕੇ ਆਇਆ ਕਿ ਸੱਚੇ ਪਾਤਸ਼ਾਹ, ਪੂਰੇ ਸੰਸਾਰ ਦੇ ਅੰਦਰ ਹੀ ਜੋ ਤੁਹਾਡਾ ਧਾਰਮਿਕ ਆਜ਼ਾਦੀ ਦਾ ਸਿਧਾਂਤ ਆ ਉਹ ਕਾਇਮ ਰਵੇ, ਇਹ ਸਮਾਜ ਦੇ ਵਿੱਚ ਇਤਫਾਕ ਅਤੇ ਮੁਹੱਬਤ ਰਵੇ ਸਾਰੀ ਦੁਨੀਆ, ਕਿਉਂਕਿ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸਾਰਾ ਸੰਸਾਰ ਸੱਚੇ ਪਾਤਸ਼ਾਹ ਦੀ ਕੋਠੜੀ ਆ, ਉਹਦੇ ਵਿੱਚ ਉਹ ਰਹਿ ਰਿਹਾ ਵਾ। ਤੇ ਪਾਤਸ਼ਾਹ ਅੱਗੇ ਮੈਂ ਅਰਦਾਸ ਕਰਕੇ ਆਇਆ, ਪੂਰੇ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਰਵੇ, ਸਿੱਖ ਕੌਮ ਦੇ ਵਿੱਚ ਏਕਤਾ, ਇਤਫਾਕ ਅਤੇ ਚੜ੍ਹਦੀ ਕਲਾ ਰਵੇ। ਬਾਕੀ ਸ਼ਹੀਦੀ ਸ਼ਤਾਬਦੀ ਨੂੰ ਸਾਡੀ ਗੁਰੂ ਕੀ ਸੰਗਤ ਵੱਧ ਚੜ੍ਹ ਕੇ ਮਨਾਏ ਔਰ ਇਸ ਦੇਸ਼ ਦੇ ਜਿਹੜੇ ਹਾਕਮ ਆ ਉਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਨੂੰ ਸਾਡੀਆਂ ਧਾਰਮਿਕ ਸੰਸਥਾਵਾਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਨਾਲ ਮਿਲ ਕੇ ਉਹਨੂੰ ਮਨਾਇਆ ਜਾਵੇ। ਔਰ ਗੁਰੂ ਦਾ ਜਿਹੜਾ ਸਿਧਾਂਤ ਆ ਤਿੰਨ ਸੌ ਪੰਜਾਹ ਸਾਲ ਆ ਰਿਹਾ, ਇਹ ਹਿੰਦੁਸਤਾਨ ਭਾਰਤ ਦੇ ਘਰ ਘਰ ਦੇ ਵਿੱਚ ਪਹੁੰਚਣਾ ਚਾਹੀਦਾ ਕਿ ਗੁਰੂ ਪਾਤਸ਼ਾਹ ਜੀ ਨੇ ਜਦੋਂ ਸ਼ਹਾਦਤ ਦਿੱਤੀ ਆ ਉਸ ਵੇਲੇ ਇੱਥੇ ਕਿਹੋ ਜਿਹੇ ਹਾਲਾਤ ਸੀ ਜਿਨ੍ਹਾਂ ਦੇ ਨਾਲ ਕੋਈ ਸਿਧਾਂਤ ਨਹੀਂ ਸੀ ਮਿਲਦੇ, ਪਰ ਪਾਤਸ਼ਾਹ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਤੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਸੰਕਲਪ ਹਿੰਦੁਸਤਾਨ ਭਾਰਤ ਦੇ ਘਰ ਘਰ ਦੇ ਵਿੱਚ ਜਾਣਾ ਚਾਹੀਦਾ। ਇਹੋ ਜਿਹੇ ਉਪਰਾਲੇ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਆ। ਤਾਂ ਮੈਂ ਗੁਰੂ ਪਾਤਸ਼ਾਹ ਅੱਗੇ ਇਹੋ ਅਰਦਾਸ ਕਰਕੇ ਆਇਆ ਵੀ ਸਾਡੇ ਸਾਰਿਆਂ ਦੇ ਅੰਦਰ ਗੁਰੂ ਪਾਤਸ਼ਾਹ ਨੇ ਜਿਹੜਾ ਸਿਧਾਂਤ ਦਿੱਤਾ ਵਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ, ਅਸੀਂ ਉਸ ਸੋਚ ਦੇ ਧਾਰਨੀ ਹੋਈਏ। ਜਿਹੜਾ ਉਹ ਮੁਲਾਜ਼ਮ ਆ ਦੋਸ਼ੀ, ਉਹਦੇ ਸ਼- ਅ, ਜਿਹੜੀ ਕਾਰਵਾਈ ਸੋ ਮੋਟੋ ਲਿਆ ਗਿਆ ਉਹਦਾ, ਔਰ ਉੱਦਣ ਇੱਕੀ ਮਈ ਨੂੰ ਕਾਰਵਾਈ ਹੋਈ ਆ ਤੇ ਬਾਈ ਮਈ ਨੂੰ ਅ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਮੈਨੂੰ ਉੱਥੇ ਇਨਫੋਰਮੇਸ਼ਨ ਦਿੱਤੀ ਆ, ਇਹਨਾਂ ਨੇ ਉਹਨੂੰ ਸਾਰੀਆਂ ਸੇਵਾਵਾਂ ਤੋਂ ਫਾਰਗ ਕੀਤਾ ਵਾ ਤੇ ਇਹਨਾਂ ਦੇ ਮੈਂਬਰ ਉੱਥੇ ਆਏ ਸੀ। ਬਾਕੀ ਮੈਂ ਤੇ ਸਾਰਿਆਂ ਨੂੰ ਇਹ ਆਖਦਾ ਕਿ ਗੁਰਦੁਆਰੇ ਸਾਡੇ ਬੜੇ ਪਾਕ ਤੇ ਪਵਿੱਤਰ ਆ, ਇਹਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡੇ ਸਾਰਿਆਂ ਦਾ ਫਰਜ਼ ਆ। ਸਾਡੇ ਬਜ਼ੁਰਗਾਂ ਨੇ ਬੜੀਆਂ ਸ਼ਹਾਦਤਾਂ ਦਿੱਤੀਆਂ, ਭਾਈ ਲਛਮਣ ਸਿੰਘ ਜੀ ਧਾਰੋਵਾਲੀ ਜਾਂ ਦੂਜੇ, ਤੇ ਉਹਨਾਂ ਨੇ ਸ਼ਹਾਦਤਾਂ ਦੇ ਕੇ ਨਰੈਣੂ ਮਹੰਤ ਵਰਗੇ ਜਿਹੜੇ ਕਿਰਦਾਰ ਤੋਂ ਡਿੱਗੇ ਹੋਏ ਲੋਕ ਸੀ ਉਹ ਬਾਹਰ ਕੱਢੇ ਸੀ। ਵੈਸੇ ਸਿੱਖ ਦਾ ਤੇ ਕਿਰਦਾਰ ਹਮੇਸ਼ਾ ਹੀ ਇੰਨਾ ਉੱਚਾ ਹੋਣਾ ਚਾਹੀਦਾ ਵੀ ਸਾਡੇ ਕਿਰਦਾਰ ਵੱਲ ਵੇਖ ਕੇ ਕੋਈ ਕਵੇ ਵੀ ਸਰਦਾਰ ਕੌਮ ਬੜੀ ਚੰਗੀ ਆ, ਤੇ ਹੈ ਵੀ ਆ। ਜਦੋਂ ਕੋਈ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਵਾ, ਉਹ ਮਾੜੀਆਂ ਵਾ, ਔਰ ਪ੍ਰਬੰਧਕਾਂ ਦੀ ਉੱਥੇ ਵੱਧ ਜ਼ਿੰਮੇਵਾਰੀ ਆ ਵੀ ਆਪਾਂ ਮਾਣ ਮਰਿਆਦਾ ਨੂੰ ਕਾਇਮ ਰੱਖੀਏ। ਗੁਰਦੁਆਰੇ ਸਾਨੂੰ ਜਾਨ ਤੋਂ ਵੱਧ ਪਿਆਰੇ ਆ, ਇਹਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡੇ ਸਾਰਿਆਂ ਦਾ ਫਰਜ਼ ਆ। ਬਾਕੀ ਆਪਾਂ ਸਿੱਖ ਜਿਹੜੇ ਆ ਸਾਡੇ ਇੱਥੇ, ਉਹ ਮਾਈਨਰ ਮਿਨੋਰਟੀ ਆ, ਤੇ ਮੇਰੇ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਇੱਕ ਸਾਂਝਾ ਪਰਿਵਾਰ ਆ ਖਾਲਸਾ ਪੰਥ, ਪੰਥ ਦੇ ਵੱਡੇ ਹਿੱਤਾਂ ਦੇ ਲਈ ਸਾਨੂੰ ਚੱਲਣਾ ਚਾਹੀਦਾ ਤੇ ਵੱਡੇ ਹਿੱਤਾਂ ਨੂੰ ਚੱਲਦਿਆਂ ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਗੁਰੂ ਦਾ ਇਤਿਹਾਸ ਉਹ ਸਾਰਿਆਂ ਨੂੰ ਦੱਸਣਾ ਚਾਹੀਦਾ। ਸਿੱਖ ਸਿਰਫ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦਾ, ਬਾਕੀ ਅਸੀਂ ਮੰਨਦੇ ਹਾਂ ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਹਕੂਮਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਰਾਜ ਤੇ ਗੁਰੂ ਦਾ ਤੇ ਰੱਬ ਦਾ ਹੀ ਰਹਿਣ ਵਾਲਾ। ਉਹ ਭਾਵਨਾ ਸਾਰਿਆਂ ਨੂੰ ਰੱਖਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ।